Make in India, Make in India the slogan ਕਿਤੇ ਨਾ ਕਿਤੇ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਸੀ ਔਰ ਕਿਹਾ ਗਿਆ ਸੀਗਾ ਕਿ ਜੇਕਰ ਇੰਡੀਆ ਨੂੰ ਗਰੋ ਕਰਨਾ ਵਾ ਤਾਂ ਮੇਕ ਇਨ ਇੰਡੀਆ ਦਾ ਜਿਹੜਾ ਸਲੋਗਨ ਹੈ, ਉਸ ਨੂੰ ਹਰੇਕ ਬਿਜ਼ਨਸਮੈਨ ਨੂੰ ਅਪਣਾਉਣਾ ਪਊਗਾ। ਤੇ ਇਸ ਚੀਜ਼ ਨੂੰ ਲੈ ਕੇ ਹੁਣ ਪੰਜਾਬ ਦੀ ਇੰਡਸਟਰੀ ਜਿਹੜੀ ਕਿ ਲਗਾਤਾਰ ਪਲਾਇਨ ਕਰ ਰਹੀ ਸੀਗੀ ਔਰ ਨਾਲ ਲੱਗਦੇ ਸੂਬਿਆਂ 'ਚ ਜਾ ਰਹੀ ਸੀ, ਤਾਂ ਹੁਣ ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਕ੍ਰਿਸਟਲ ਜਿਹੜੀ ਇੱਕ ਨਾਮੀ ਕੰਪਨੀ ਹੈਗੀ ਹੈ ਔਰ ਸਵਿਚ ਗੇਅਰ ਜਿਹੜੇ ਕਿ ਇਲੈਕਟ੍ਰੋਨਿਕ, ਜਿਹੜੇ ਇਲੈਕਟ੍ਰਿਸਿਟੀ ਤੋਂ ਰਿਲੇਟਡ ਜਿਹੜੇ ਪਾਰਟਸ ਹੈ ਉਹ ਤਿਆਰ ਕਰਦੇ ਨੇ, ਉਹਨਾਂ ਦੀ ਐਗਜ਼ੀਬਿਸ਼ਨ 'ਚ ਉਹਨਾਂ ਨੇ ਆਪਣਾ ਸਟਾਲ ਲਗਾਇਆ ਹੋਇਆ। ਪਰ ਦੂਜੇ ਪਾਸੇ ਇਹਨਾਂ ਦੇ ਜਿਹੜੇ ਆਉਣ ਵਾਲੇ ਪ੍ਰੋਜੈਕਟ ਹੈਗੇ ਨੇ, ਉਸ ਚੀਜ਼ ਨੂੰ ਲੈ ਕੇ ਹੀ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਦੇ ਉੱਤੇ ਲਗਾਤਾਰ ਕਰਜ਼ਾ ਚੜ੍ਹਦਾ ਜਾ ਰਿਹਾ ਹੈ ਔਰ ਉਸ ਕਰਜ਼ੇ ਨੂੰ ਹੱਲ ਸਿਰਫ ਔਰ ਸਿਰਫ ਕਾਰੋਬਾਰ ਹੀ ਕਰ ਸਕਦਾ, ਕਿਉਂਕਿ ਕਾਰੋਬਾਰ ਚੱਲੂਗਾ, ਡਾਲਰ ਆਣਗੇ ਔਰ ਉਸ ਡਾਲਰ ਨੂੰ ਕਨਵਰਟ ਕਰਕੇ ਹੀ ਤਰੱਕੀ ਵੱਲ ਪੰਜਾਬ ਨੂੰ ਲਿਜਾਇਆ ਜਾ ਸਕਦਾ। ਮੇਰੇ ਨਾਲ ਕ੍ਰਿਸਟਲ ਦੇ ਜਿਹੜੇ MD ਹੈਗੇ ਨੇ, ਉਹ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਰ, ਕ੍ਰਿਸਟਲ ਕੰਪਨੀ ਅਮੂਮਨ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਇਸੇ ਮਾਲੀ ਹਾਲਤ ਨੂੰ ਲੈ ਕੇ ਲਗਾਤਾਰ ਕਰਜ਼ੇ ਦੇ ਵਿੱਚ ਡੁੱਬਦਾ ਜਾ ਰਿਹਾ ਹੈ। ਇੰਡਸਟਰੀ ਜਿਹੜੀ ਹੈ ਉਹ ਇਨਸਿਕਿਉਰ ਫੀਲ ਕਰ ਰਹੀ ਹੈ ਔਰ ਉਸ ਚੀਜ਼ ਨੂੰ ਲੈ ਕੇ ਉਹਨਾਂ ਨਾਲ ਦੇ ਜਿਹੜੇ ਸੂਬੇ ਹੈਗੇ ਆ, ਉਹਨਾਂ 'ਚ ਉਹਨਾਂ ਨੇ ਜਾਣਾ ਸ਼ੁਰੂ ਕਰਤਾ। ਪਰ ਤੁਸੀਂ ਇੱਥੇ ਯੂਨਿਟ ਤੇ ਯੂਨਿਟ ਲਗਾਈ ਜਾ ਰਹੇ ਹੋ। ਇਹ ਸੋਚ, ਇਹ ਮਾਈਂਡ ਸੈਟਅਪ ਕਿੱਦਾਂ ਬਦਲ ਰਿਹਾ ਹੈ ਔਰ ਕਿਉਂ ਬਦਲ ਰਿਹਾ ਹੈ?
ਇਹਦੇ ਵਿੱਚ ਜੀ ਜਿਹੜਾ ਬੇਸਿਕ ਕਾਰਨ ਹੈ ਇੱਥੇ ਯੂਨਿਟ ਦੇ ਲਗਾਉਣ ਦਾ, ਅਸੀਂ ਉਹੀ ਚੀਜ਼ ਨੂੰ ਫੜ ਰਹੇ ਹਾਂ ਜਿਹੜੀ ਕਿ ਚੀਜ਼ ਦੀ ਮੈਨੂਫੈਕਚਰਿੰਗ ਪੰਜਾਬ 'ਚ ਹੋ ਹੀ ਨਹੀਂ ਰਹੀ। ਜਿੱਦਾਂ ਅਸੀਂ ਵਾਇਰ ਐਂਡ ਕੇਬਲ ਸਟੱਡੀ ਕੀਤਾ ਸੀ 2005, 2010 'ਚ, ਅਸੀਂ ਸਾਰਾ ਸਟੱਡੀ ਕਰਕੇ ਦੇਖਿਆ ਕਿ ਜਿਹੜੀ ਆਮ ਵਾਇਰ ਤਾਂ ਬਣ ਰਹੀ ਹੈ, ਬ੍ਰਾਂਡ ਬਣ ਰਿਹਾ, ਲੇਕਿਨ ਜਿਹੜੀ ਜਰਮਨ ਟੈਕਨੋਲੋਜੀ ਹੈ, 3 ਲੇਅਰ ਟਵਿਸਟਡ FRLS ਇੱਕੋ ਹੀ ਵਾਇਰ ਹੈ, ਉਹ ਇੱਥੇ ਨਹੀਂ ਹੈ। ਉਹਦਾ ਅਸੀਂ ਪਲਾਂਟ ਲਗਾਇਆ, ਜਿਹਦੇ 'ਚ ਸਾਡਾ ਕਾਫੀ ਅੱਛਾ ਰਿਸਪਾਂਸ ਮਿਲਿਆ ਔਰ ਅੱਜ ਸਾਡਾ ਬਕਾਇਦਾ ਇੱਕ ਨੰਬਰ ਤੇ ਕ੍ਰਿਸਟਲ ਦੀ ਵਾਇਰ ਆ ਚੁੱਕੀ ਹੈ।
ਸਰ, ਮੈਂ
ਜੋ 10 ਸਾਲ ਲੱਗੇ ਆ, ਲੇਕਿਨ ਆ ਚੁੱਕੀ ਹੈ।
ਸਰ, ਮੈਂ ਫਿਰ ਮੁੜ ਕੇ ਉੱਥੇ ਇਸੇ ਸਵਾਲ ਤੇ ਫਿਰ ਆ ਰਿਹਾ ਮੈਂ। ਐਕਚੁਅਲੀ ਹਰ ਕੋਈ ਸ਼ਖਸ ਜਿਹੜੇ ਇੰਡਸਟਰੀ ਤੋਂ ਰਿਲੇਟਡ ਹੈ ਜਾਂ ਫਿਰ ਇੰਡਸਟਰੀ ਨੂੰ ਜਾਣਦੇ ਨੇ, ਉਹ ਲੋਕ ਇਸ ਚੀਜ਼ ਨੂੰ ਜਾਣਨਾ ਚਾਹੁੰਦੇ ਨੇ ਕਿ ਤੁਸੀਂ ਕਿੱਦਾਂ ਸਰਵਾਈਵ ਕਰ ਪਾ ਰਹੇ ਹੋ, ਕਿਉਂਕਿ ਜਿਹੜੀ ਇੰਡਸਟਰੀ ਇੱਥੋਂ ਪਲਾਇਨ ਕਰਕੇ ਜਾ ਰਹੀ ਹੈ, ਉਹ ਸਰਵਾਈਵ ਨਹੀਂ ਕਰ ਪਾ ਰਹੀ ਹੈ ਕਿਤੇ ਨਾ ਕਿਤੇ। ਇਹੀ ਸੱਚ ਹੈ?
ਹਾਂਜੀ।
ਇਸੇ ਕਰਕੇ ਉਹ ਮੂਵ ਹੋ ਰਹੇ ਹੈ। ਪਰ ਕ੍ਰਿਸਟਲ ਕੰਪਨੀ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਸਰਵਾਈਵ ਕਰ ਪਾ ਰਹੀ ਹੈ, ਆਪਣੇ ਯੂਨਿਟ ਨੂੰ ਵਧਾ ਰਹੀ ਹੈ, ਕੀ ਥੋਟਸ ਕੀ ਹੈ, ਮਾਈਂਡ ਸੈਟਅਪ ਕੀ ਹੈ ਸਰ, ਕਿਸ ਤਰੀਕੇ ਨਾਲ ਮਤਲਬ ਕਿ ਤੁਸੀਂ ਅਗਲਾ ਵਿਜ਼ਨ ਕੀ ਹੈ ਔਰ ਵਿਜ਼ਨ ਦੇ ਵਿੱਚ ਜਿਹੜੀ ਡਿਵੈਲਪ ਹੋ ਰਹੀ ਚੀਜ਼ਾਂ, ਉਹ ਕਿਸ ਤਰੀਕੇ ਨਾਲ ਲੈ ਕੇ ਆਉਂਗੇ?
ਇਹਦੇ ਵਿੱਚ ਸਾਡਾ ਜਿਹੜਾ ਮੇਨ ਸਾਡਾ ਜਿਹੜਾ ਹੌਸਲਾ ਆ, ਉਹ ਪੰਜਾਬ ਦੇ, ਕਸ਼ਮੀਰ ਦੇ, ਜੰਮੂ ਕਸ਼ਮੀਰ, ਹਰਿਆਣਾ, ਹਿਮਾਚਲ, ਅਸੀਂ ਚਾਰ ਸਟੇਟ ਕਰ ਰਹੇ ਹਾਂ। ਉਹਨਾਂ ਦੇ ਵਿੱਚ ਜਿਹੜਾ ਉਹਨਾਂ ਦਾ ਕ੍ਰਿਸਟਲ ਪ੍ਰੋਡਕਟ ਨੂੰ ਲੈ ਕੇ ਕੌਨਫੀਡੈਂਸ ਲੈਵਲ ਹੈ, ਉਹ ਸਾਨੂੰ ਕਾਫੀ ਜ਼ਿਆਦਾ ਹੌਸਲਾ ਦੇ ਰਿਹਾ। ਕੋਈ ਵੀ ਅਸੀਂ ਪ੍ਰੋਡਕਟ ਨਿਕਾਲਦੇ ਹਾਂ ਜਾਂ ਕੁਝ ਵੀ ਹੈ, ਬਕਾਇਦਾ ਜਿਵੇਂ ਕ੍ਰਿਸਟਲ ਸਵਿਚਗੇਅਰ 'ਚ ਇੱਕ ਨੰਬਰ ਤੇ ਹੈ, ਵਾਇਰ 'ਚ ਇੱਕ ਨੰਬਰ ਤੇ ਹੈ। ਅਸੀਂ 3-4 ਸਾਲ ਪਿੱਛੇ ਟ੍ਰੇਡਿੰਗ ਕਰਕੇ ਲਾਸਟ ਈਅਰ ਅਸੀਂ LED ਦਾ ਯੂਨਿਟ ਲਗਾਇਆ, ਲੇਕਿਨ ਲਗਾਇਆ ਇੱਦਾਂ ਦਾ ਯੂਨਿਟ ਹੈ ਕਿ ਉਹ ਆਈਟਮ, ਉੱਦਾਂ ਦੀ ਆਈਟਮ, ਉਹ ਟੈਕਨੋਲੋਜੀ ਇੱਥੇ ਨਹੀਂ ਅਵੇਲੇਬਲ ਹੈ। ਉਹ ਸਾਡਾ ਜਿਹੜੇ ਸਰਵਾਈਵ ਦਾ ਹੈ, ਜਿਵੇਂ ਬਾਹਰ ਜਾ ਰਹੇ ਆ ਕਮਰਸ਼ੀਅਲੀ ਹੈ, ਲੇਕਿਨ ਇਹ ਹੈ ਕਿ ਇੱਕਦਮ ਇੰਟਰਨੈਸ਼ਨਲ ਕੁਆਲਿਟੀ ਅਸੀਂ ਕਮਰਸ਼ੀਅਲ ਰੇਟ ਦੇ ਉੱਤੇ ਦੇ ਰਹੇ ਹਾਂ। ਇੱਥੇ ਜੋ ਲੋਕਲ ਪ੍ਰਾਈਸ ਹੈ ਉਹਦੇ ਉੱਤੇ ਹੈ, ਜਿੰਨਾ ਵੀ ਇੰਪੋਰਟ ਡਿਊਟੀ ਹੈ ਜਾਂ ਕੁਝ ਵੀ ਹੈ ਉਹ ਕਰ ਰਿਹਾ। ਸਾਡਾ ਜਿਹੜਾ ਨੈਕਸਟ ਵਿਜ਼ਨ ਹੈ, ਪੰਜਾਬ ਸਰਕਾਰ ਨਾਲ ਸਾਡੀ ਜੁਆਇੰਟ ਗੱਲਬਾਤ ਚੱਲ ਰਹੀ ਹੈ। ਸਾਨੂੰ ਉਹਨਾਂ ਵੱਲੋਂ ਹੌਸਲਾ ਕਾਫੀ ਮਿਲਿਆ ਹੈ ਕਿ ਬਹੁਤ ਹੀ ਜਲਦੀ ਅਸੀਂ ਵੱਡੀਆਂ ਕੇਬਲ ਦਾ ਯੂਨਿਟ ਲੁਧਿਆਣੇ ਦੇ ਵਿੱਚ ਐਸਟੈਬਲਿਸ਼ ਕਰਨ ਜਾ ਰਹੇ ਹਾਂ ਜੀ।
ਚਲੋ, ਵੈਲ ਐਂਡ ਗੁੱਡ ਕਿ ਬੜੇ ਅੱਛੀ ਸੋਚ ਲੈ ਕੇ ਜਾ ਰਹੇ ਹੋ, ਪਰ ਦੂਜੇ ਪਾਸੇ ਜੇ ਅਸੀਂ ਤੁਹਾਡੇ LED ਜਿਹੜਾ ਤੁਸੀਂ ਪ੍ਰੋਡਕਟ ਕਰ ਰਹੇ ਹੋ, ਅਸੀਂ ਲਾਂਚ ਕੀਤਾ ਵਾ ਔਰ ਉਸ ਚੀਜ਼ ਨੂੰ ਲੈ ਕੇ ਇੱਕ ਵੱਡੀ ਇੰਡਸਟਰੀ ਲਗਾਉਣ ਜਾ ਰਹੇ ਹੋ, LED ਦੀ ਗੱਲ ਹੀ ਆਪਾਂ ਕਰ ਲਈਏ ਸਿਰਫ, ਅਸੀਂ ਬਾਕੀ ਦੇ ਅਜੇ ਪਾਰਟਸ ਦੀ ਅਸੀਂ ਗੱਲ ਨਾ ਕਰੀਏ, ਸਿਰਫ LED ਦੀ ਗੱਲ ਕਰ ਲਈਏ, ਤਾਂ LED ਦੇ ਵਿੱਚ ਕਿਤੇ ਨਾ ਕਿਤੇ ਚਾਈਨਾ ਆਪਣੇ ਆਪ ਨੂੰ ਕਾਫੀ ਐਸਟੈਬਲਿਸ਼ ਕਰ ਚੁੱਕਾ ਹੋਇਆ ਹੈ ਔਰ ਮੈਕਸਿਮਮ ਅਸੀਂ ਵੀ ਜਦੋਂ ਮਾਰਕੀਟ ਜਾਂਦੇ ਹਾਂ ਤਾਂ ਅਸੀਂ ਉੱਥੇ ਜਦੋਂ ਪਰਚੇਜ਼ ਕਰਨ ਜਾਂਦੇ ਹਾਂ ਤਾਂ ਸਾਨੂੰ ਇੱਕ LED bulb ਜੇਕਰ ਅਸੀਂ ਲੈਣ ਜਾਂਦੇ ਹਾਂ, ਜਿਹੜਾ ਡਾਊਨ ਸੀਲਿੰਗ ਤੇ ਲੱਗਦਾ ਵਾ ਜਾਂ ਵਟਐਵਰ ਕਿਤੇ ਵੀ ਲੱਗਦਾ ਵਾ, ਤਾਂ ਉਹ ਸਾਨੂੰ ਮਹਿਜ਼ 200-250 ਰੁਪਏ ਦਾ ਮਿਲ ਜਾਂਦਾ ਵਾ।
ਹਾਂਜੀ।
ਔਰ ਕੀ ਉਹ ਕੁਆਲਿਟੀ ਜਾਂ ਉਸ ਤੋਂ ਅਪਰ ਕੁਆਲਿਟੀ ਕ੍ਰਿਸਟਲ ਦਊਗਾ? ਔਰ ਜੇਕਰ ਦਊਗਾ ਤਾਂ ਉਸਦਾ ਪ੍ਰਾਈਸ ਕੀ ਹੋਊਗਾ? ਕਿਉਂਕਿ ਪ੍ਰਾਈਸ ਦਾ ਹੀ ਸਭ ਤੋਂ ਜ਼ਿਆਦਾ ਮੇਨ ਰੱਖਦਾ, ਕਿਉਂਕਿ ਮੈਂ ਜੇਕਰ ਜਾਊਂਗਾ ਤਾਂ ਸਰ ਨੈਚੁਰਲ ਹੈ, ਬੀ ਫਰੈਂਕਲੀ, ਕਿ ਮੈਂ ਬੜੇ ਘੱਟੋ ਘੱਟ ਆਪਣੀ ਜੇਬ ਨੂੰ ਦੇਖ ਕੇ ਜਾਊਂਗਾ ਕਿ ਥੋੜੇ ਪੈਸੇ ਲੱਗ ਜਾਣ, ਚੀਜ਼ ਵਧੀਆ ਮਿਲ ਜਾਵੇ। ਕ੍ਰਿਸਟਲ ਇਹ ਚ ਕੀ ਕਰੂਗਾ?
ਇਹਦੇ ਚ ਹੈ ਕਿ ਜਿਹੜੇ ਵੀ ਜੋ ਵੀ ਪਰਸਨ ਚਾਈਨਾ ਜਾਂਦੇ ਆ ਔਰ ਗਏ ਆ, ਉੱਥੇ ਉਹਨਾਂ ਕੋਲ ਪੰਜ ਕੁਆਲਿਟੀਆਂ। ਤੁਹਾਨੂੰ ਇੱਕ ਚੀਜ਼ 10 ਰੁਪਏ ਦੀ ਚਾਹੀਦੀ ਹੈ, 20 ਰੁਪਏ ਦੀ ਚਾਹੀਦੀ ਹੈ, 50 ਰੁਪਏ ਦੀ ਚਾਹੀਦੀ ਹੈ, 100 ਰੁਪਏ ਦੀ ਚਾਹੀਦੀ ਹੈ, ਲੇਕਿਨ ਜਿਹੜੀ ਕੁਆਲਿਟੀ ਪ੍ਰੋਡਕਟ ਹੈ, ਜਦੋਂ ਅਸੀਂ ਲੈਣ ਜਾਂਦੇ ਹਾਂ, ਅਗਰ ਤੁਸੀਂ ਇਸ ਗੱਲ ਤੇ ਆਪਾਂ ਆ ਜਾਈਏ ਕਿ ਸਾਨੂੰ USA ਕਰੀ ਦੀ ਟੈਕਨੋਲੋਜੀ, ਕਰੀ ਦੀ ਚਿਪ ਚਾਹੀਦੀ ਹੈ, ਡਰਾਈਵਰ HPC ਚਾਹੀਦਾ ਆ, ਇਹ ਟੈਕਨੀਕਲ ਪੈਰਾਮੀਟਰਸ ਸਾਡੇ ਚਾਹੀਦੇ ਆ, ਜੋ ਸਾਡੀ ਚਾਈਨਾ ਦੀ ਕਾਸਟਿੰਗ ਹੈ, ਜੋ ਇੰਪੋਰਟ ਡਿਊਟੀ ਲਗਾ ਕੇ ਸਾਡੇ ਪੰਜਾਬ 'ਚ ਪਹੁੰਚੇਗੀ, ਅਸੀਂ ਉਸ ਤੋਂ ਆਪਣੇ ਜਿਹੜੇ ਪ੍ਰਾਈਸ ਹੈ ਘੱਟ ਰੱਖੀ ਹੈ। ਇਹ ਸਾਡੀ ਵੱਡੀ ਅਚੀਵਮੈਂਟ ਹੈ ਮੈਨੂਫੈਕਚਰਿੰਗ ਦੀ।
ਨਹੀਂ, ਫਿਰ ਗੱਲ ਉੱਥੇ ਆਉਂਦੀ ਸਰ, ਇੰਟਰਨੈਸ਼ਨਲ ਕੰਪਨੀਜ਼ ਨੂੰ ਕੰਪੀਟ ਕਰੋਗੇ ਤੁਸੀਂ।
ਬਿਲਕੁਲ।
ਉਹਨਾਂ ਦੀ ਜੇਕਰ ਚੀਜ਼, ਐਗਜ਼ਾਮਪਲ ਤੌਰ ਤੇ ਜੇਕਰ ਉਹਨਾਂ ਦੀ ਚੀਜ਼ 5000 ਦੀ ਹੈ ਤਾਂ ਤੁਸੀਂ 2500 ਚ ਦੋਗੇ।
ਹਾਂਜੀ।
ਠੀਕ ਹੈ, ਬਟ 2500 ਤੋਂ ਬਾਅਦ ਜੇਕਰ ਚਾਈਨਾ ਦੀ ਚੀਜ਼ ਲੈਣ ਜਾਂਦੇ ਆ ਤਾਂ ਉਹ ਤਾਂ ਮਹਿਜ਼ 500 ਰੁਪਏ ਦੀ ਮਿਲ ਜਾਂਦੀ ਹੈ। ਮਤਲਬ ਕਿ ਕੁਆਲਿਟੀ ਨੂੰ ਪ੍ਰੈਫਰੈਂਸ ਦਿੱਤਾ ਜਾਊਗਾ ਕਿ ਚਾਈਨਾ ਦੇ ਵਿੱਚ ਜਿਹੜਾ ਪ੍ਰੋਡਕਟ ਹੁੰਦਾ ਵਾ, ਅਸੀਂ ਦੇਖਿਆ ਅਮੂਮਨ ਉਹਦੀ ਲਾਈਫ ਬਹੁਤ ਜ਼ਿਆਦਾ ਨਹੀਂ ਹੁੰਦੀ ਹੈ, ਮੈਕਸਿਮਮ ਟੂ ਮੈਕਸਿਮਮ ਸਾਲ ਨਹੀਂ ਉਹ ਰਨ ਆਊਟ ਕਰਦਾ ਵਾ, ਸਾਲ ਬਾਅਦ ਉਹ ਸਾਨੂੰ ਚੇਂਜ ਕਰਨਾ ਪੈਂਦਾ।
ਇਸ
ਤੁਹਾਡੀ ਇੱਕ ਜਿਹੜਾ ਪਾਰਟਸ ਹੈਗੇ, ਉਹਨਾਂ ਦੇ ਵਿੱਚ ਖਾਸੀਅਤ ਕੀ ਹੈ?
ਹਾਂਜੀ, ਸਾਡੀ ਪਹਿਲੀ ਇੱਕ ਇਹ ਗੱਲ ਹੈ ਕਿ ਜਦੋਂ ਅਸੀਂ ਕੋਈ ਬੰਦਾ ਇੰਡਸਟਰੀ ਲਗਾ ਰਿਹਾ ਹੈ, ਘਰ ਚ ਇਲੈਕਟ੍ਰੀਕਲ ਲਗਾ ਰਿਹਾ ਹੈ, ਕੋਈ ਵੀ ਬੰਦਾ ਰਿਸਕ ਫੈਕਟਰ ਨਾਲ ਆਪਣਾ ਕੰਪਰੋਮਾਈਜ਼ ਨਹੀਂ ਕਰਦਾ। ਹਰ ਬੰਦਾ ਕਹਿੰਦਾ ਕਿ ਵਧੀਆ ਕੁਆਲਿਟੀ, ਵਧੀਆ ਪ੍ਰੋਡਕਟ ਲੱਗਣੀ ਚਾਹੀਦੀ ਹੈ। ਚਾਈਨਾ ਦਾ ਸਾਰਿਆਂ ਨੂੰ ਪ੍ਰੋਡਕਟ, ਕੁਆਲਿਟੀ, ਟੇਸਟ ਪਤਾ ਲੱਗ ਚੁੱਕਿਆ ਹੈ। ਇਸ ਲਈ ਉਹ ਇਸ ਲਈ ਚਾਹੁੰਦੇ ਆ ਕਿ ਸਾਡਾ ਜਿਹੜਾ ਅੱਗੇ ਵਧਣ ਦਾ ਮੇਨ ਕਾਰਨ ਹੈ ਕਿ ਅਸੀਂ ਪੰਜਾਬ 'ਚ ਲੋਕਲ ਬੈਠੇ ਹਾਂ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਕੁਝ ਵੀ ਹੈ, ਪਹਿਲੀ ਗੱਲ ਤਾਂ ਆਉਂਦੇ ਨਹੀਂ ਹੈ, ਫਟਾਫਟ ਅਸੀਂ ਰਿਪਲੇਸਮੈਂਟ, ਜਿਵੇਂ LED ਹੈ, ਸਾਰੀ ਮਾਰਕੀਟ ਦੇ ਵਿੱਚ 1 ਸਾਲ ਦੀ ਗਾਰੰਟੀ ਵਾਰੰਟੀ, ਲੇਕਿਨ ਕ੍ਰਿਸਟਲ ਕੀ ਕਹਿੰਦਾ ਹੈ? 2 ਸਾਲ piece to piece warranty guarantee। ਕਿਉਂ? ਸਾਨੂੰ ਪਤਾ ਇਹਦੇ ਅੰਦਰ ਮਟੀਰੀਅਲ ਕੀ ਲਗਾਇਆ। ਮੈਂ ਇਹ ਕਹਿ ਰਿਹਾ, ਚਾਈਨਾ 'ਚ ਅਗਰ ਤੁਸੀਂ ਵਧੀਆ ਕੁਆਲਿਟੀ ਲਓਗੇ, ਉਹ ਵੀ 4000 ਦੀ ਹੈ, ਲੇਕਿਨ ਆਪਣੇ ਇੱਥੇ 500, 1000, 2000 ਦੀ ਲੈਂਦੇ ਆ। ਅਸੀਂ ਉਹਨੂੰ ਕੰਪੀਟ ਕਰਨਾ ਕਿ ਜਿਹੜੀ ਵਧੀਆ ਕੁਆਲਿਟੀ ਹੈ, ਇੰਟਰਨੈਸ਼ਨਲ ਤਾਈਵਾਨ, ਜਾਪਾਨ ਦੀ, ਯੂਰਪ ਦੀ ਜਿਹੜੀ ਟੈਕਨੋਲੋਜੀ ਹੈ, ਜਿਹੜੀ ਕਿ ਪੰਜਾਬ 'ਚ ਅਵੇਲੇਬਲ ਹੈ ਹੁਣ ਇਸ ਟਾਈਮ, ਉਹਦੇ ਤੋਂ ਸਾਡੇ ਪ੍ਰਾਈਸਿਸ ਅੱਧੇ ਆ।
ਜੀ, ਤੇ ਹੁਣ ਅਗਲਾ ਪ੍ਰੋਜੈਕਟ ਕਦ ਲਾਂਚ ਕਰ ਰਹੇ ਹੋ? ਕਿਉਂਕਿ ਤੁਸੀਂ ਪੰਜਾਬ ਤੋਂ ਜਾਣ ਨਹੀਂ ਲੱਗੇ ਨਾ, ਤੁਹਾਡਾ ਕੋਈ ਸੀਨ ਨਜ਼ਰ ਆ ਰਿਹਾ ਵਾ।
ਦੇਖੋ,
ਬੇਸ਼ੱਕ ਇੰਡਸਟਰੀ ਜ਼ਰੂਰ ਚਲੀ ਗਈ ਹੈ, ਪਰ ਤੁਸੀਂ ਵੱਧ ਰਹੇ ਹੋ।
ਬਿਲਕੁਲ, ਸਾਡਾ ਜਿਹੜਾ ਅਗਲਾ ਆ, ਹੌਸਲਾ ਤਾਂ ਇਹੀ ਹੈ ਕਿ ਅਸੀਂ ਅਗਲੇ ਹਫਤੇ ਲਾ ਦਈਏ, ਲੇਕਿਨ ਕੁਝ ਕਮਰਸ਼ੀਅਲ ਪਾਰਟ ਹੈ, ਗਵਰਨਮੈਂਟ ਹੈ, ਸਰਕਾਰ ਦੀ ਸਾਨੂੰ ਹੈਲਪ ਚਾਹੀਦੀ ਹੈ, ਜਿਹਦੇ ਚ ਅਸੀਂ ਵੱਡਾ ਪਲਾਂਟ ਹੈ। ਸਾਡਾ ਇਹ ਟਾਰਗੇਟ ਹੈ ਕਿ ਅਸੀਂ ਬਹੁਤ ਹੀ ਜਲਦੀ ਜੋ ਵੱਡੀਆਂ ਕੇਬਲਾਂ ਆ, ਐਲੂਮੀਨੀਅਮ ਕੇਬਲ ਹੈ, ਉਹਦਾ ਪਲਾਂਟ ਲਗਾਉਣ ਜਾ ਰਹੇ ਹਾਂ।
ਤੇ ਇਹ ਕਿੰਨੇ ਕੁ, ਮਤਲਬ ਕਿ ਕਿੰਨੇ ਕੁ ਸ਼ੋਰੂਮ ਖੋਲਣ ਦਾ ਪਲਾਨ ਹੈਗਾ?
ਹਾਂਜੀ।
ਪੰਜਾਬ ਭਰ ਦੇ ਵਿੱਚ ਖੋਲੇ ਜਾਣਗੇ?
ਹਾਂਜੀ, ਸਾਰੇ ਪੰਜਾਬ ਦੇ ਵਿੱਚ ਅਸੀਂ ਪਲਾਨ 20 ਦਾ ਕੀਤਾ ਹੈ, ਲੇਕਿਨ ਇਸ ਸਾਲ ਦੇ ਵਿੱਚ ਅਸੀਂ 10 ਟਾਰਗੇਟ ਤੇ ਆ, ਜਿਹਦੇ ਵਿੱਚ 7 ਸ਼ੋਰੂਮ ਦੀ ਕੰਸਟਰਕਸ਼ਨ ਚੱਲ ਰਹੀ ਹੈ। ਇੱਕ ਸਾਹਨੇਵਾਲ ਤਿਆਰ ਹੈ, ਦੂਸਰਾ ਫੋਕਲ ਪੁਆਇੰਟ ਤਿਆਰ ਹੈ, ਤੀਸਰਾ ਚੰਡੀਗੜ੍ਹ ਰੋਡ ਤੇ ਹੈ, ਚੌਥਾ ਜਲੰਧਰ ਰੋਡ ਤੇ ਹੈ, ਪੰਜਵਾਂ ਏਅਰਪੋਰਟ ਅੰਮ੍ਰਿਤਸਰ ਰੋਡ ਅੰਮ੍ਰਿਤਸਰ ਹੋ ਗਿਆ, ਏਅਰਪੋਰਟ ਰੋਡ ਆਪਣੀ ਜਲੰਧਰ ਹੋ ਗਿਆ। ਅਲੱਗ-ਅਲੱਗ ਜਗ੍ਹਾ ਤੇ ਕੰਸਟਰਕਸ਼ਨ ਚੱਲ ਰਹੀ ਹੈ। ਇਸ ਸਾਲ ਦੇ ਵਿੱਚ ਸਾਡਾ 10 ਸ਼ੋਰੂਮ ਓਪਨ ਦਾ ਟਾਰਗੇਟ ਹੈ, ਜਿਹਦੇ ਵਿੱਚ ਓਨਲੀ ਡਿਸਪਲੇ ਹੈ, ਨਾਟ ਫॉर ਸੇਲ। ਹਰ ਏਰੀਆ 'ਚ ਸਾਡੇ ਮੋਰ ਦੈਨ 70 ਤੋਂ ਉੱਤੇ ਡੀਲਰ ਡਿਸਟ੍ਰੀਬਿਊਟਰ ਹੈ। ਸਾਰਾ ਸੇਲ ਨੈਟਵਰਕ ਉਹ ਦੇਖਣਗੇ, ਸਾਡਾ ਸਿਰਫ ਕਸਟਮਰ ਨੂੰ ਆਪਣੀ ਪ੍ਰੋਡਕਟ ਡਿਸਪਲੇ ਕਰਨਾ ਔਰ ਸਮਝਾਉਣ ਦਾ ਹੈ।
ਸਰ, ਇੱਕ ਚੀਜ਼ ਹੋਰ, ਅਸੀਂ ਪਿੱਛੇ ਬੈਠੇ ਸੀ, ਗੱਲਾਂ ਸੁਣ ਰਹੇ ਸੀ। ਇਹ ਜਿਹੜਾ ਪ੍ਰੋਜੈਕਟ ਲਗਾਉਣ ਜਾ ਰਹੇ ਹੋ, ਮਤਲਬ ਕਿ ਤੁਸੀਂ ਲਗਾਉਣ ਜਾ ਰਹੇ ਹੋ ਜਾਂ ਆਪਣੇ ਬੇਟੇ ਨੂੰ ਲਾਂਚ ਕਰ ਰਹੇ ਹੋ? ਕਿਉਂਕਿ ਸਾਨੂੰ ਪਤਾ ਲੱਗਿਆ ਕਿ ਬੇਟਾ ਵੀ ਇਸ ਬਿਜ਼ਨਸ 'ਚ ਹੁਣ ਲਾਉਣ ਵਾਸਤੇ ਤਿਆਰ ਬੈਠਾ।
ਹਾਂਜੀ। ਬਿਲਕੁਲ ਜੀ, ਬੇਟਾ ਸਟੱਡੀ ਕਰਨ ਗਿਆ ਆ, ਯਾਰਕ ਯੂਨੀਵਰਸਿਟੀ ਹੈਗੇ ਆ, ਉੱਥੇ ਪੜ੍ਹ ਰਿਹਾ ਆ। ਉਹ ਅਗਲੇ ਸਾਲ ਆ ਰਿਹਾ। ਉਹਦੀ ਸਾਰੀ ਤਿਆਰੀ ਦੇ ਵਿੱਚ ਅਸੀਂ ਇਸ ਯੂਨਿਟ ਦੀ ਤਿਆਰੀ ਕਰ ਰਹੇ ਹਾਂ ਕਿ ਜਦੋਂ ਉਹਦੀ ਐਂਟਰੀ ਹੋਏ ਤੇ ਸਾਡੇ ਯੂਨਿਟ ਤਿਆਰ ਹੋਣ।
ਮਤਲਬ ਕਿ
ਬਾਕੀ ਅਸੀਂ ਕੰਕਰੀਟ ਰਨਵੇ ਦੇ ਦਈਏ, ਉਸ ਤੋਂ ਬਾਅਦ ਉਹਨੂੰ
ਮਤਲਬ ਕਿ ਇੱਕ ਚੀਜ਼ ਇੱਥੋਂ ਕਲੀਅਰ ਹੋ ਗਈ ਕਿ ਪੰਜਾਬ ਨਹੀਂ ਛੱਡਦੇ।
ਨਹੀਂ ਜੀ, ਅਗਲੀ ਜਨਰੇਸ਼ਨ ਵੀ ਪੰਜਾਬ 'ਚ ਹੀ ਹੈ।
ਬਿਲਕੁਲ, ਇੰਡਸਟਰੀ ਬੇਸ਼ੱਕ ਪਲਾਨ ਕਰ ਰਹੀ ਹੈ, ਬਟ ਕ੍ਰਿਸਟਲ ਸਵਿਚ ਗੇਅਰ ਦੇ ਜਿਹੜੇ ਮਾਲਕ ਹੈਗੇ ਨੇ, MD ਹੈਗੇ ਨੇ, ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਵਾ ਕਿ ਉਹ ਇਸ ਪੰਜਾਬ ਨੂੰ ਨਹੀਂ ਛੱਡਣਗੇ, ਕਿਉਂਕਿ ਪੰਜਾਬ ਦੀ ਮਿੱਟੀ 'ਚੋਂ ਜੰਮੇ ਪਲੇ ਨੇ ਔਰ ਪੰਜਾਬ ਦੀ ਤਰੱਕੀ ਨੂੰ ਉਹ ਪ੍ਰੈਫਰੈਂਸ ਦਿੰਦੇ ਨੇ। ਦੂਜੇ ਪਾਸੇ ਉਹਨਾਂ ਨੇ ਇਹ ਵੀ ਚੀਜ਼ ਕਹੀ ਹੈ ਕਿਤੇ ਨਾ ਕਿਤੇ ਇੱਕ ਐਗਜ਼ਾਮਪਲ ਦੇ ਤੌਰ ਦੇ ਉੱਤੇ ਕਿ ਮਹਿੰਗਾ ਰੋਏ ਇੱਕ ਵਾਰ, ਸਸਤਾ ਰੋਏ ਬਾਰ-ਬਾਰ। ਤੇ ਇਹ ਹੁਣ ਤੁਸੀਂ ਡਿਸਾਈਡ ਕਰਨਾ ਵਾ ਕਿ ਤੁਸੀਂ ਕੀ ਥੋੜੀ ਜਿਹੀ ਮਹਿੰਗੀ ਚੀਜ਼ ਲੈ ਕੇ ਉਸ ਨੂੰ ਇਸਤੇਮਾਲ ਕਰਨਾ ਬਿਹਤਰ ਸਮਝਦੇ ਹੋ ਜਾਂ ਫਿਰ ਇੱਕ ਸਸਤੀ ਚੀਜ਼ ਲੈ ਕੇ ਬਾਰ-ਬਾਰ ਉਸ ਨੂੰ ਚੇਂਜ ਕਰਨਾ ਬਿਹਤਰ ਸਮਝਦੇ ਹੋ। ਇਹ ਤੁਸੀਂ ਡਿਸਾਈਡ ਕਰੋਗੇ। ਲੁਧਿਆਣਾ ਤੋਂ ਰੋਹਿਤ ਗੌਰ।